ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ। ਉਹ ਗੋਰਾ ਟਾਇਲ ਨੇ ਲਾਤੀਆਂ ਆਫਰਾਂ। ਪੰਜਾਹ ਰੁਪਏ ਚ ਵਿਕਣ ਵਾਲੀ ਟਾਇਲ ਲੈ ਜਾਓ, ਵੀਹ ਰੁਪਏ ਫੁੱਟ, ਵੀਹ ਰੁਪਏ ਫੁੱਟ, ਵੀਹ ਰੁਪਏ ਫੁੱਟ ਲੈ ਜਾਓ। ਪੰਜ ਜੂਨ, ਪੰਜ ਜੂਨ, ਪੰਜ ਜੂਨ ਤੱਕ ਬਹੁਤ ਵੱਡੇ ਫਾਇਦੇ ਹੋਣੇ ਆ। ਸਾਰਾ ਹੀ ਸਟਾਕ ਕਲੀਅਰ ਕਰ ਦੇਣਾ। ਆਹ ਦੇਖੋ ਜੀ, ਭਾਵੇਂ ਰਸੋਈਆਂ ਬਣਾ ਲਓ, ਭਾਵੇਂ ਤੁਸੀਂ ਬਣਾ ਲਓ ਬਾਥਰੂਮ, ਭਾਵੇਂ ਤੁਸੀਂ ਬਣਾ ਲਓ ਘਰ ਦੀਆਂ ਛੱਤਾਂ ਤੇ ਲਾ ਲਓ, ਭਾਵੇਂ ਤੁਸੀਂ ਆਪਣੇ ਕਮਰੇ ਦੇ ਵਿੱਚ ਲਾ ਜਾਓ, ਬਾਜ਼ਾਰ ਦੇ ਵਿੱਚ ਕੋਈ ਮੰਗਦਾ ਚਾਲੀ ਰੁਪਏ, ਕੋਈ ਮੰਗਦਾ ਪੰਜਾਹ ਰੁਪਏ, ਗੋਰਾ ਟਾਇਲ ਤੇ ਲੈ ਜਾਓ ਵੀਹ ਰੁਪਏ ਫੁੱਟ, ਵੀਹ ਰੁਪਏ ਫੁੱਟ, ਵੀਹ ਰੁਪਏ ਫੁੱਟ।
ਭਾਜੀ ਦੋ ਬਾਈ ਦੋ ਅਠਾਈ ਰੁਪਏ ਫੁੱਟ ਜੀ। ਆ ਦੇਖੋ ਜੀ, ਅਠਾਈ ਰੁਪਏ ਫੁੱਟ ਦੋ ਬਾਈ ਦੋ ਦੇ ਡਿਜ਼ਾਈਨ ਦੇਖੀ ਚਲੋ, ਡਿਜ਼ਾਈਨ ਅਨਲਿਮਟਿਡ, ਸਟਾਕ ਵੀ ਜਿੰਨਾ ਮਰਜ਼ੀ ਚੱਕ ਲਓ ਜੀ, ਮਿਲਣਾ ਸਿਰਫ ਅਠਾਈ ਰੁਪਏ ਫੁੱਟ ਹੈ ਜੀ। ਡਿਜ਼ਾਈਨ ਦੇਖੀ ਚਲੋ ਜੀ।
ਦੇਖੋ ਜੀ, ਮੁੜ ਕੇ ਫਾਇਦੇ ਨਹੀਂ ਹੋਣੇ, ਦਿਨ ਬਹੁਤ ਥੋੜੇ ਆ, ਦਿਨ ਬਹੁਤ ਥੋੜੇ ਆ ਤੁਹਾਡੇ ਕੋਲ। ਅਠਾਈ ਰੁਪਏ ਫੁੱਟ 'ਚ ਦੋ ਬਾਈ ਦੋ, ਅਠਾਈ ਰੁਪਏ ਫੁੱਟ। ਬਾਜ਼ਾਰ 'ਚ ਕੋਈ ਪਚਵੰਜਾ ਰੁਪਏ, ਕੋਈ ਸੱਠ ਰੁਪਏ, ਲੈ ਜਾਓ ਅਠਾਈ ਰੁਪਏ ਫੁੱਟ 'ਚ ਆਪਣੇ ਛੋਟੇ ਛੋਟੇ ਘਰ ਹੋਟਲਾਂ ਵਰਗੇ ਬਣਾ ਲਓ। ਏਦਾਂ ਦੇ ਬਾਥਰੂਮ ਬਣਾ ਦਿਆਂਗੇ, ਏਦਾਂ ਦੀਆਂ ਰਸੋਈਆਂ ਬਣਾ ਦਿਆਂਗੇ। ਬਾਈ ਜੀ ਦੱਸੋ, ਦੋ ਬਾਈ ਚਾਰ
ਪੰਜ ਜੂਨ ਤੱਕ ਜੀ, ਠੀਕ ਹੈ ਜੀ, ਤੀਹ ਰੁਪਏ ਫੁੱਟ ਜੀ, ਸਿਰਫ ਤੀਹ ਰੁਪਏ ਫੁੱਟ ਜੀ।
ਬਾਈ ਤੀਹ ਰੁਪਏ ਫੁੱਟ।
ਅੱਸੀ ਨੱਬੇ ਵਾਲੀ ਤੀਹ ਰੁਪਏ ਫੁੱਟ ਛੱਡ ਦੇ ਵੀ ਮੁੰਡਿਆ। ਲਓ ਜੀ,
ਟੁੱਟ ਜਾਣੀਆਂ ਬਾਈ ਜੀ, ਟੁੱਟ ਜਾਣੀਆਂ ਇਹ।
ਅਨਬ੍ਰੇਕੇਬਲ ਟਾਇਲ ਹੈ ਜੀ, ਤੀਹ ਰੁਪਏ ਫੁੱਟ ਜੀ।
ਓਏ ਆ ਗਈ ਬਈ, ਇਹ ਕਹਿੰਦਾ ਟੁੱਟਣੀਆਂ ਨਹੀਂ ਟਾਈਲਾਂ। ਉਹ ਟਾਈਲਾਂ ਲਓ ਜੀ, ਟਾਈਲਾਂ ਵੀ ਟੁੱਟਦੀਆਂ ਨਹੀਂ। ਆਹ ਦੇਖੋ ਜੀ, ਜੇ ਤੁਸੀਂ ਬਣਾਉਣੇ ਆ ਲਗਜ਼ਰੀ ਫਾਈਵ ਸਟਾਰ ਹੋਟਲਾਂ ਵਰਗੇ ਬਾਥਰੂਮ, ਬਾਜ਼ਾਰ 'ਚ ਸੌ ਰੁਪਏ ਫੁੱਟ ਵਿਕਣ ਵਾਲੀ ਟਾਇਲ ਲੈ ਜਾਓ ਪੈਂਤੀ ਰੁਪਏ, ਪੈਂਤੀ ਰੁਪਏ। ਆ ਵੀ ਲੈ ਜਾਓ ਪੈਂਤੀ ਰੁਪਏ, ਪੈਂਤੀ ਰੁਪਏ ਫੁੱਟ ਦੇ ਵਿੱਚ ਇਦਾਂ ਦੇ ਲਗਜ਼ਰੀ ਸ਼ੀਸ਼ੇ ਵਰਗੇ ਬਾਥਰੂਮ ਤੁਹਾਡੇ ਘਰਾਂ ਦੇ ਬਣ ਜਾਣੇ ਆ। ਬਾਈ ਰੁਪਏ ਫੁੱਟ, ਬਾਈ ਰੁਪਏ ਫੁੱਟ। ਸਵਿਮਿੰਗ ਪੂਲ ਬਾਈ ਜੀ, ਸਵਿਮਿੰਗ ਪੂਲ, ਗਰਮੀਆਂ ਦਾ ਟਾਈਮ ਆ ਗਿਆ, ਬਾਈ ਰੁਪਏ ਫੁੱਟ।
ਸਵੀਮਿੰਗ ਪੂਲ ਜੀ
ਬਾਜ਼ਾਰ 'ਚ ਪੈਂਹਠ, ਸੱਤਰ, ਅੱਸੀ ਰੁਪਏ ਫੁੱਟ ਬਾਈ ਜੀ ਵਿਕਦੀ, ਤੁਸੀਂ ਬਾਈ ਰੁਪਏ ਕਹਿੰਦੇ ਹੋ।
ਬਾਈ ਰੁਪਏ ਫੁੱਟ ਲਾਈਵ ਬੋਲ ਰਹੇ ਜੀ। ਜੇ ਹੁਣ ਨਾ ਬੱਚੇ ਖੁਸ਼ ਕੀਤੇ ਤਾਂ ਕਦੋਂ ਕੀਤੇ ਫਿਰ ਜੀ?
ਉਹ ਦੇਖੋ ਜੀ, ਤੁਸੀਂ ਗੱਡੀ ਲੈ ਲਈ ਥਾਰ, ਉਹ ਤੁਸੀਂ ਲੈ ਲਈ ਫੋਰਚੂਨਰ, ਤੁਸੀਂ ਲੈ ਲਈ B M W ਤਿੰਨ ਸੌ ਵੀਹ D, ਤੇ ਤੁਹਾਡੇ ਕੋਲ ਪਾਰਕਿੰਗ ਟਾਈਲਾਂ ਵੀ ਚੰਗੀਆਂ ਲੱਗਣੀਆਂ ਚਾਹੀਦੀਆਂ। ਬਾਈ ਜੀ, ਪਾਰਕਿੰਗ ਟਾਈਲਾਂ ਦਾ ਦੱਸ ਦਿਓ ਕੀ।
ਆ ਲਓ ਜੀ, ਆ ਲਓ ਤੀਹ ਰੁਪਏ ਫੁੱਟ ਸਰ, ਤੀਹ ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲ ਦੀ ਡਿਜ਼ਾਈਨ ਦੇਖੀ ਚੱਲ
ਬਾਈ ਜੀ, ਬਾਈ ਜੀ, ਮੈਂ ਫੋਰਚੂਨਰ ਖੜੀ ਕਰਨੀ ਹੈ ਤੇ ਮੈਨੂੰ ਚੰਗੀ ਕੁਆਲਿਟੀ ਦੀ ਟਾਇਲ ਦਿਓ।
ਸਰ। ਐਂਡੈਵਰ ਖੜਾਓ, ਫੋਰਚੂਨਰ ਖੜਾਓ ਖੜਾਓ ਜੀ, ਥਾਰ ਖੜਾਓ, ਪਾਰਕਿੰਗ ਟਾਇਲ ਤੁਹਾਨੂੰ ਗੋਰਾ ਟਾਇਲ ਨੇ ਦੇਣੀ ਆ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ ਜੀ।
ਦੇਖੋ ਜੀ, ਬਾਜ਼ਾਰਾਂ 'ਚ ਸੱਤਰ ਰੁਪਏ, ਅੱਸੀ ਰੁਪਏ, ਪਝੱਤਰ ਰੁਪਏ, ਲੈ ਜਾਓ ਤੀਹ ਰੁਪਏ ਫੁੱਟ ਦੇ ਵਿੱਚ ਗੋਰਾ ਟਾਇਲ ਤੋਂ ਪਾਰਕਿੰਗ ਟਾਇਲ। ਪੰਜ ਜੂਨ, ਦਿਨ ਬਹੁਤ ਥੋੜੇ ਆ। ਤੁਸੀਂ ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨੋਂ, ਜੰਮੂ ਕਸ਼ਮੀਰੋਂ, ਤੁਸੀਂ ਹੈਗੇ ਸ਼੍ਰੀਨਗਰ, ਛੇਤੀ ਆ ਜਾਓ। ਵੱਡੇ ਆਫਰਾਂ, ਵੱਡੇ ਫਾਇਦੇ। ਸਾਈਜ਼ ਦੇਖੋ, ਸਾਡੇ ਕੋਲ ਵੱਡੇ ਵੱਡੇ ਸਾਈਜ਼ ਮਿਲ ਜਾਣੇ ਆ। ਇੱਧਰ ਟਾਈਲਾਂ ਤੁਸੀਂ ਦੇਖ ਲਓ। ਤੁਸੀਂ ਆਪਣੇ ਘਰਾਂ ਦੇ ਐਲੀਵੇਸ਼ਨ ਬਣਾਉਣੇ ਆ, ਤੁਸੀਂ ਆਪਣੀਆਂ ਕੰਧਾਂ ਹਾਈਲਾਈਟ ਕਰਨੀਆਂ, ਤੇ ਤੁਸੀਂ ਬਣਾਉਣੇ ਆ ਡਿਜ਼ਾਈਨਰ ਬਾਥਰੂਮ, ਤੁਸੀਂ ਬਣਾਉਣੀ ਆ ਲਗਜ਼ਰੀ ਰਸੋਈਆਂ, ਆ ਜਾਓ। ਬਹੁਤ ਸੋਹਣਾ ਲਗਜ਼ਰੀ ਸਟੋਰ ਹੈਗਾ ਸਾਡੇ ਕੋਲ, ਸਟਾਕ ਸਾਰਾ ਕਲੀਅਰ ਕਰ ਦੇਣਾ।
ਸੇਲ ਬਹੁਤ ਵੱਡੀ ਲਾਤੀ ਆ। ਉਹ ਲਈ ਵੀ ਬਾਥਰੂਮਾਂ ਦੇ ਨਾਲ ਨਾਲ ਰਸੋਈਆਂ ਵੀ ਬਣਾ ਲਓ ਸੋਹਣੀਆਂ ਸੋਹਣੀਆਂ।
ਭਾਜੀ ਅੱਠ ਸੌ ਰੁਪਏ ਦਾ ਪੀਸ ਜੀ,
ਬਾਈ ਜੀ ਪੈਂਤੀ ਸੌ ਰੁਪਈਆ ਬਾਜ਼ਾਰ 'ਚ ਜਿਹੜਾ ਤੁਸੀਂ ਅੱਠ ਸੌ ਕਹਿ ਰਹੇ ਹੋ, ਚੈੱਕ ਕਰ ਲਓ, ਗਲਤ ਗੱਲ ਨਾ ਕਰਿਓ ਲੋਕਾਂ ਨਾਲ।
ਸਿਰਫ ਅੱਠ ਸੌ ਰੁਪਏ ਦਾ ਪੀਸ ਹੈ ਸਰ, ਦੋ ਬਾਈ ਚਾਰ ਦਾ ਵੱਡਾ ਹਾਈ ਗਲੋਸ ਪੀਸ ਹੈ ਜੀ।
ਅੱਛਾ ਆ ਵੀ ਦੱਸੋ, ਜਿਹੜੀ ਆਪਾਂ ਸੈਲਫ ਰੱਖਣੀ ਰਸੋਈ ਦੇ ਵਿੱਚ, ਦਸ ਹਜ਼ਾਰ ਦਾ ਪੀਸ ਆ, ਗਿਆਰਾਂ ਦਾ, ਬਾਰਾਂ ਹਜ਼ਾਰ ਦਾ ਪੀਸ ਕਿੰਨੇ ਦਾ ਇਹ?
ਭਾਜੀ ਤੇਤੀ ਸੌ ਰੁਪਏ ਦਾ ਸਲੈਬ ਜੀ, ਅੱਠ ਫੁੱਟਾ ਜੀ,
ਬਾਈ ਜੀ ਦਸ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ ਆ, ਤੁਸੀਂ ਤੇਤੀ ਸੌ ਕਹਿ ਰਹੇ ਹੋ।
ਸਿਰਫ ਤੇਤੀ ਸੌ ਰੁਪਏ ਦਾ ਜੀ।
ਦੇਖੋ ਫਾਇਦੇ ਦੇਖੋ, ਤੁਸੀਂ ਲੈਣੇ ਆ ਕੈਮੀਕਲ, ਦੇਖੋ ਗੋਰਾ ਟਾਇਲ ਤੋਂ ਮਜ਼ਬੂਤੀ ਜੋ ਬਣਾਈ ਰੱਖੇ ਜੀਵਨ ਭਰ, ਗੋਰਾ ਟਾਇਲ ਦੇ ਕੈਮੀਕਲ ਵੀ ਆ ਗਏ ਆ, ਕੈਮੀਕਲ ਦੇ ਰੇਟ ਹੀ ਬਹੁਤ ਘੱਟ ਗਿਆ। ਚੱਕੋ ਪੰਜ ਸਟਾਰ ਹੋਟਲਾਂ ਵਰਗੇ ਬਾਥਰੂਮ। ਆ ਦੇਖੋ ਤੁਸੀਂ ਆਪਣੀਆਂ ਕੰਧਾਂ ਹਾਈਲਾਈਟ ਕਰਨੀਆਂ, ਦੁਬਈ ਦੇ ਗੋਲਡ ਵਰਗੀਆਂ ਟਾਈਲਾਂ ਆ ਗਈਆਂ। ਆ ਦੇਖੋ ਇਦਾਂ ਦੇ ਡਿਜ਼ਾਈਨ ਤੁਸੀਂ ਬਣਾ ਸਕਦੇ ਆ। ਆ ਦੇਖੋ ਜੇ ਤੁਸੀਂ ਇੱਕ ਹੋਰ ਬਹੁਤ ਲਗਜ਼ਰੀ ਲੈਣਾ, ਸਾਡੇ ਕੋਲ ਤੀਹ ਰੁਪਏ ਪੈਂਤੀ ਰੁਪਏ ਨਹੀਂ ਉੱਪਰ ਤੱਕ ਵੀ ਜਿੱਦਾਂ ਦੀ ਤੁਹਾਡੀ ਚੁਆਇਸ ਅਸੀਂ ਤੁਹਾਨੂੰ ਦੇ ਦਿਆਂਗੇ। ਸੋ ਲਓ ਜੀ ਛੇਤੀ ਆ ਜਾਓ, ਛੇਤੀ, ਦਿਨ ਸਾਡੇ ਕੋਲ ਬਹੁਤ ਥੋੜੇ ਆ। ਪੰਜ ਜੂਨ ਤੱਕ ਤੁਸੀਂ ਆਪਣਾ ਘਰ ਬਣਾਉਣਾ, ਪੀਜੀ ਬਣਾਉਣਾ, ਹੋਟਲ ਬਣਾਉਣਾ, ਜੋ ਵੀ ਬਣਾਉਣਾ ਆ ਜਾਓ। ਲੱਖਾਂ ਰੁਪਈਆਂ ਦਾ ਫਾਇਦਾ ਲੋਕ ਇੱਥੋਂ ਲੈ ਰਹੇ ਆ। ਤੁਸੀਂ ਪਹੁੰਚੋ Gora Tiles Rampura Phul, Google ਤੇ ਸਰਚ ਕਰ ਲਿਓ, ਕੋਈ ਜਾਣਕਾਰੀ ਲੈਣੀ ਆ ਫੇਸਬੁੱਕ ਦਾ ਪੇਜ, ਇੰਸਟਾਗ੍ਰਾਮ, YouTube, ਗੋਰਾ ਟਾਇਲ ਨੂੰ ਜਾ ਕੇ ਸਬਸਕ੍ਰਾਈਬ ਫੋਲੋ ਕਰ ਲਓ, ਰੋਜ਼ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Rampura Phul.